ਪੰਜਾਬ ਪੁਲਿਸ ਜਿੱਥੇ ਨਸ਼ਾ ਤਸਕਰਾਂ ਨੂੰ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਰਹੀ ਹੈ, ਉੱਥੇ ਹੀ ਅਜਿਹੇ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਜੋ ਸਿਰਫ ਨਸ਼ੇ ਦੇ ਆਦੀ ਹਨ। ਇਸ ਆਪਰੇਸ਼ਨ ਦੀ ਸ਼ੁਰੂਆਤ ਵਿੱਚ ਮੁੱਖ ਤੌਰ ਤੇ ਹੈਰੋਇਨ, ਸਮੈਕ ਤੇ ਚਿੱਟੇ ਦਾ ਟੀਕਾ ਲਗਾਉਣ ਵਾਲਿਆਂ ਤੇ ਧਿਆਨ ਦਿੱਤਾ ਜਾ ਰਿਹਾ ਹੈ। ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਰਕਾਰ ਦੇ ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ। ਮੁੱਖ ਧਾਰਾ ਵਿੱਚ ਵਾਪਸ ਆਉਣ ਲਈ ਸਲਾਹ ਤੇ ਇਲਾਜ ਮੁਹੱਈਆ ਕਰਵਾਇਆ ਜਾਂਦਾ ਹੈ। ਐਸਐਸਪੀ ਖੰਨਾ ਅੱਜ ਸਮਰਾਲਾ ਦੇ ਸਿਵਲ ਹਸਪਤਾਲ ਦੇ ਨਵਜੀਵਨ ਕੇਂਦਰ 'ਚ ਪਹੁੰਚੇ, ਜਿੱਥੇ ਉਹਨਾਂ ਨੇ ਦੱਸਿਆ ਕਿ ਖੰਨੇ ਜ਼ਿਲ੍ਹੇ ਦੇ ਸਮਰਾਲਾ 'ਚ ਪੁਲਿਸ ਨੇ ਅਜਿਹੇ ਪੰਜ ਮਾਮਲਿਆਂ 'ਚ ਸਫਲਤਾ ਪ੍ਰਾਪਤ ਕੀਤੀ ਹੈ। ਆਓ ਜਾਣਦੇ ਹਾਂ ਉਹਨਾਂ ਵੱਲੋਂ ਕੀ ਕੀ ਦੱਸਿਆ ਗਿਆ।
ਹਾਂ ਡਾਕਟਰ ਸਾਹਿਬ, ਅੱਜ ਜਿਹੜਾ ਇੱਥੇ ਐਸਐਸਪੀ ਮੈਡਮ ਨੇ ਅਚਨਚੇਤ ਚੈਕਿੰਗ ਕੀਤੀ ਹੈ, ਕੀ ਸੀਗਾ ਇਹ ਮਾਮਲਾ ਤੇ ਕਿਸ ਕਿਸ ਅਕੋਰਡਿੰਗਲੀ ਜਿਹੜੀ ਚੈਕਿੰਗ ਹੋਈ ਹੈ?
ਆਪਣਾ ਇੱਥੇ ਨਵਜੀਵਨ ਕੇਂਦਰ ਚੱਲਦਾ ਹੈ, ਜਿੱਥੇ ਵਿੱਚ ਆਪਾਂ ਪੇਸ਼ੈਂਟ ਜਿਹੜੇ ਹੁੰਦੇ ਆ ਨਸ਼ੇ ਵਾਲੇ, ਜਿਹੜੇ ਨਸ਼ਾ ਕਰਦੇ ਆ, ਉਹਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਦਾਖਲ ਕਰਦੇ ਆ। ਤੋ ਇਹ 64A ਦੇ ਵਿੱਚ ਜਿਵੇਂ ਮੈਡਮ ਨੇ ਤੁਹਾਨੂੰ ਦੱਸਿਆ ਕਿ ਕੁਝ ਪੇਸ਼ੈਂਟ ਦਾਖਲ ਸੀਗੇ ਤੇ ਉਹ ਸਾਡੇ ਕੋਲ ਲਾਸਟ 21 ਡੇਜ਼ ਤੋਂ ਦਾਖਲ ਸੀ। ਹੁਣ ਉਹ ਠੀਕ ਹੋ ਗਏ ਤੇ ਬਿਲਕੁਲ ਉਹਨਾਂ ਨੇ ਨਸ਼ਾ ਛੱਡਤਾ, ਬਿਲਕੁਲ ਨਾਰਮਲ ਹੋ ਗਏ। ਤੇ ਉਹਨਾਂ ਦਾ ਮੈਡਮ ਉਹਨਾਂ ਬਾਰੇ ਜਾਣਕਾਰੀ ਲੈਣ, ਉਹਨਾਂ ਦੀ ਇੰਟਰਵਿਊ ਲੈਣ ਤੇ ਉਹਨਾਂ ਤੋਂ ਫੀਡਬੈਕ ਲੈਣ ਤੇ ਉਹਨਾਂ ਨੂੰ ਦੁਬਾਰਾ ਮਤਲਬ ਕਿ ਉਹ ਗਲਤ ਕੰਮ ਤੇ ਗਲਤ ਸੰਗਤ 'ਚ ਨਾ ਪੈਣ, ਉਸ ਲਈ ਉਹਨਾਂ ਨੂੰ ਰੀਇਨਫੋਰਸ ਕਰਨ ਲਈ ਮੈਡਮ ਅੱਜ ਸਪੈਸ਼ਲ ਆਏ ਸੀ।
ਤੁਹਾਡੇ ਨਾਲ ਟੇਬਲ ਟਾਕ ਵੀ ਹੋਈ ਹੈ, ਮੈਡਮ ਨੇ ਕੁਝ ਦੱਸਿਆ ਹੋਵੇ?
ਹਾਂ, ਮੈਡਮ ਨੇ ਇਹੀ ਦੱਸਿਆ ਕਿ ਇਹ ਮਤਲਬ ਪੰਜਾਬ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਜਿਹੜੀ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ, ਇਹ ਨਸ਼ਿਆਂ ਦੇ ਖਿਲਾਫ ਮਤਲਬ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਮਾਨਯੋਗ ਹਾਈ ਕੋਰਟ ਤੋਂ ਵੀ ਡਾਇਰੈਕਸ਼ਨਸ ਮਿਲੀਆਂ, ਉਹਦੇ ਅਕੋਰਡਿੰਗਲੀ ਕੰਮ ਚੱਲ ਰਿਹਾ ਤੇ ਇਹ ਜਿਹੜੀ ਐਕਟੀਵਿਟੀ ਹੈ ਇਹ ਚੱਲਦੀ ਰਹੇਗੀ। ਲੋਕਾਂ ਨੂੰ ਨਸ਼ਾ ਛੁਡਾ ਕੇ ਆਪਾਂ ਜਿਹੜੀ ਆਪਣੇ ਦੇਸ਼ ਦੀ ਮੁੱਖ ਧਾਰਾ ਹੈ ਉਹਦੇ ਵਿੱਚ ਆਪਾਂ ਲਗਾਤਾਰ ਲਿਆਂਦੇ ਰਵਾਂਗੇ ਤੇ ਅੱਗੇ ਵੀ ਜਿਹੜੇ ਪੇਸ਼ੈਂਟ ਇਸ ਤਰ੍ਹਾਂ ਦੇ ਹੋਣਗੇ ਨਸ਼ੇ ਵਾਲੇ, ਉਹਨਾਂ ਨੂੰ ਦਾਖਲ ਕਰਾਂਗੇ ਅਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਕੇ ਅਸੀਂ ਨਸ਼ਾ ਨੂੰ ਜੜ੍ਹੋਂ ਚੱਕ ਪੱਟਣ 'ਚ ਹੈਲਪ ਕਰਾਂਗੇ।
ਹਾਂ, ਸਮਰਾਲਾ ਦੇ ਨਵ ਜੀਵਨ ਕੇਂਦਰ ਵਿੱਚ ਹੁਣ ਤੱਕ ਕਿੰਨੇ ਨੇ ਜਿਹੜੇ ਪੇਸ਼ੈਂਟ ਨੇ ਇਲਾਜ ਕਰਾ ਰਹੇ ਨੇ ਹਲਕੇ ਵਿੱਚ?
ਹਾਂਜੀ, ਇਹ ਆਪਣੇ ਹੁਣ ਇਸ ਟਾਈਮ ਤੇ ਪੰਜ ਪੇਸ਼ੈਂਟ ਹੈ ਤੇ ਜਿਹੜੇ ਕਿ ਹੁਣ ਬਿਲਕੁਲ ਠੀਕ ਹੋ ਗਏ। ਇਹਨਾਂ ਦੀ ਦਵਾਈ ਵੀ ਹੁਣ ਹੌਲੀ ਹੌਲੀ ਘਟਦੀ ਘਟਦੀ ਬਿਲਕੁਲ ਆਲਮੋਸਟ ਟੇਪਰ ਆਫ ਹੋ ਗਈ ਤੇ ਉਹਦੇ ਇਲਾਵਾ ਵੀ ਇਹ ਪੇਸ਼ੈਂਟ ਆਉਂਦੇ ਰਹਿੰਦੇ ਆ ਤੇ ਨਸ਼ਾ ਛੁਡਾਊ ਦੇ ਇਲਾਵਾ ਹੋਰ ਕਈ ਸਾਈਕੈਟ੍ਰਿਕ ਬਿਮਾਰੀਆਂ ਦੇ ਵੀ ਪੇਸ਼ੈਂਟ ਆਉਂਦੇ ਰਹਿੰਦੇ ਆ ਤੇ ਇਸ ਟਾਈਮ ਤੇ ਜਿਹੜੇ ਪੰਜ ਪੇਸ਼ੈਂਟ ਉਹ ਬਿਲਕੁਲ ਠੀਕ।
ਮੈਮ, ਜੀ ਮੈਮ, ਹਸਪੀਟਲ ਵਿਜ਼ਿਟ ਕੀਤਾ ਵਾ, ਕੀ ਪਤਾ
ਜੀ, ਮੇਰਾ ਸਿਵਲ ਹਸਪੀਟਲ ਸਮਰਾਲਾ ਵਿਜ਼ਿਟ ਕਰਨ ਦਾ ਪਰਪਸ ਸੀਗਾ, ਜਿਹੜੇ ਇੱਥੇ ਐਨਡੀਪੀਐਸ ਦੇ ਜਿਹੜੇ ਅਸੀਂ 64A NDPS act ਦੇ ਤਹਿਤ ਕੁਝ ਜਿਹੜੇ ਸੀਗੇ ਅਕਿਊਜ਼ਡ, ਉਹਨਾਂ ਦੀ ਵਿਲਿੰਗਨੈਸ ਲੈ ਕੇ ਉਹਨਾਂ ਨੂੰ 3 ਵੀਕਸ ਦਾ ਜਿਹੜਾ ਡੀ ਐਡਿਕਸ਼ਨ ਦਾ ਕੋਰਸ ਹੁੰਦਾ, ਉਹਦੇ ਲਈ ਇੱਥੇ ਸਮਰਾਲਾ 'ਚ ਜਿਹੜਾ ਇਹਨਾਂ ਦਾ ਕੀ ਨਾਮ ਹੈ ਡਾਕਟਰ ਸਾਹਿਬ, ਨਵਜੀਵਨ ਕੇਂਦਰ, ਉੱਥੇ ਐਡਮਿਟ ਕੀਤੇ ਹੋਏ ਹੈਗੇ।
ਨਵਜੀਵਨ
So just as a routine check ਮੈਂ ਉੱਥੇ ਵਿਜ਼ਿਟ ਕਰਨ ਆਈ ਸੀ ਕਿ ਕੀ ਇੱਥੇ ਸਿਸਟਮ ਹੈਗਾ ਔਰ ਉਹਨਾਂ ਨਾਲ ਜਿਹੜੇ ਉੱਥੇ ਇਨਮੇਟਸ ਹੈਗੇ ਉਹਨਾਂ ਨਾਲ ਜਿਹੜੇ ਪੇਸ਼ੈਂਟਸ ਹੈ ਉਹਨਾਂ ਨਾਲ ਗੱਲਬਾਤ ਵੀ ਕਰਨ ਆਈ ਸੀ ਕਿ ਤੁਹਾਨੂੰ ਇਹ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਨੇ ਵੀ ਪ੍ਰੋਵਾਈਡ ਕੀਤੀ ਹੋਈ ਹੈ ਕਿ ਜਿਹੜੇ ਵਿਲਿੰਗ ਹੈ ਡਰੱਗਸ ਨੂੰ ਕੰਜ਼ਿਊਮ ਕਰਦੇ ਹੋ, ਐਕਸੈਪਟ ਕਰਦੇ ਕਿ ਅਸੀਂ ਵਿਲਿੰਗ ਹੈਗੇ ਇਹ ਵਾਲਾ ਡੀ ਐਡਿਕਸ਼ਨ ਦਾ ਕੋਰਸ ਅਵੇਲ ਕਰਨ ਲਈ। ਉਹਨਾਂ ਨੇ ਜਿਹੜੇ ਵੀ ਇੱਥੇ ਹੈਗੇ ਪੰਜ ਲੜਕੇ ਸੀਗੇ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਹੈ ਕਿ ਇਹ ਬੜੀ ਵਧੀਆ ਫੈਸਿਲਿਟੀ ਹੈ। ਉਹ ਜਿਹੜੇ ਇੱਥੇ ਡਾਕਟਰ ਨਵਨੀਤ ਹੈਗੇ ਦੇਖਦੇ ਔਰ ਐਸਐਮਓ ਸਾਹਿਬ, ਇਹ ਦੋਨੋਂ ਮੈਨੂੰ ਇੱਥੇ ਮਿਲੇ ਤੇ ਉਹ ਬੜਾ ਐਪਰੀਸ਼ੀਏਟ ਕਰ ਰਹੇ ਸੀ ਕਿ ਸਾਨੂੰ ਵੀ ਇੱਦਾਂ ਦੀ ਕਿਸੇ ਚੀਜ਼ ਦਾ ਪਤਾ ਨਹੀਂ ਸੀਗਾ। ਐਂਡ ਉਹ ਲੜਕੇ ਰਿਮੋਰਸਫੁਲ ਵੀ ਸੀਗੇ ਵੀ ਅਸੀਂ ਨਸ਼ੇ ਨੂੰ ਛੱਡਾਂਗੇ, ਕਾਫੀ ਰਿਜ਼ੋਲਵ ਦੱਸ ਤਾਂ ਰਹੇ ਹੈ। ਤੇ ਅਸੀਂ ਵੀ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਬਾਹਰ ਜਾ ਕੇ ਵੀ ਇਹ ਜਿਹੜੀ ਫੈਸਿਲਿਟੀ ਹੁੰਦੀ ਹੈ, ਫ੍ਰੀ ਦੀ ਮੈਡੀਕਲ ਫੈਸਿਲਿਟੀ ਹੈ, ਤੁਹਾਡੀ ਲਾਈਫ ਚੇਂਜ ਕਰ ਸਕਦੀ ਹੈ, ਉਹਦੇ ਬਾਰੇ ਗੱਲਬਾਤ ਕੀਤੀ। ਤੇ I am very happy to see ਕਿ ਜਿਹੜਾ ਸਿਵਲ ਹਸਪੀਟਲ ਸਮਰਾਲਾ ਹੈ ਬਹੁਤ ਹੀ ਸਾਫ਼ ਸੁਥਰਾ, very hygienic. I congratulated doctor Sahib also ਕਿ ਤੁਸੀਂ ਬਹੁਤ, ਨਹੀਂ ਤਾਂ ਇੱਕ ਵਾਰੀ ਇਨੀਸ਼ੀਅਲੀ ਦੇਖ ਕੇ I was also pleasantly surprised ਕਿ ਇੰਨਾ ਵਧੀਆ ਮਾਹੌਲ ਰੱਖੋਗੇ ਤਾਂ ਜਿਹੜੇ ਪੇਸ਼ੈਂਟਸ ਹੁੰਦੇ ਜਲਦੀ ਉਹ ਠੀਕ ਹੋਣ ਲਈ ਵੀ ਮੋਟੀਵੇਟ ਹੁੰਦੇ। ਸੋ ਬੇਸਿਕ ਪਰਪਸ ਮੇਰਾ ਸੀਗਾ ਕਿ ਜਿਹੜੇ ਸਾਡੇ 64 ਏ 'ਚ ਇਨਮੇਟ, 64 ਏ ਦੀ ਕਾਰਵਾਈ 'ਚ ਅਸੀਂ ਇੱਥੇ ਡੀ ਐਡਿਕਸ਼ਨ ਲਈ ਰੱਖੇ ਸੀਗੇ, ਉਹ ਉਹਨਾਂ ਦਾ ਸਕਸੈਸਫੁਲੀ ਕੋਰਸ ਹੋ ਗਿਆ। ਡਾਕਟਰ ਸਾਹਿਬ ਨੇ ਵੀ, ਡਾਕਟਰ ਨਵਨੀਤ ਹੈ ਜਿਹੜਾ ਕੇਅਰ ਕਰਦੇ ਇਹਨਾਂ ਦਾ, ਉਹਨਾਂ ਨੇ ਵੀ ਦੱਸਿਆ ਕਿ ਸਾਰਿਆਂ ਨੇ ਪੋਜ਼ਿਟਿਵਲੀ ਕੋਆਪਰੇਟ ਕੀਤਾ ਹੈ ਐਂਡ ਸਾਨੂੰ ਉਮੀਦ ਹੈ ਕਿ ਉਹ ਨਸ਼ਾ ਛੱਡਣਗੇ ਜ਼ਰੂਰ।
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।